ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਇੰਟਰਨੈਸ਼ਨਲ ਐਂਟੀ ਟੈਰਰਿਸਟ ਫਰੰਟ ਦੇ ਮੁਖੀ ਗੁਰਸਿਮਰਨ ਸਿੰਘ ਮੰਡ ਵੱਲੋਂ ਬਟਾਲਾ ਵਿਖੇ ਅੰਮ੍ਰਿਤਪਾਲ ਮਹਿਰੋ ਅਤੇ ਸ਼ਹਿਜ਼ਾਦ ਪੱਟੀ ਦਾ ਪੁਤਲਾ ਫੂਕਿਆ ਗਿਆ ਇਸ ਮੌਕੇ ਗਲਬਾਤ ਦੌਰਾਨ ਗੁਰਸਿਮਰਨ ਮੰਡ ਨੇ ਕਿਹਾ ਕਿ ਮਹਿਰੋ ਨੇ ਹੰਗ ਦੇ ਬਾਣੇ ਚ ਨਕਲੀ ਸਿੱਖ ਹੈ ਸਿੱਖ ਕਦੀ ਵੀ ਕਿਸੇ ਦਾ ਕਤਲ ਨਹੀਂ ਕਰਦਾ ਨਾ ਹੀ ਕਿਸੇ ਦੀ ਜਾਨ ਲੈ ਕੇ ਭਜਦਾ ਹੈ ਇਹ ਨਕਲੀ ਸਿੱਖ ਹੈ ਜੇ ਕਿਸੇ ਨੂੰ ਕੋਈ ਧਮਕੀ ਮਿਲਦੀ ਹੈ ਉਹ ਸਭ ਤੋਂ ਪਹਿਲਾਂ ਪ੍ਰਸ਼ਾਸਨ ਕੋਲ ਜਾਵੇ ਪ੍ਰਸ਼ਾਸਨ ਬਹੁਤ ਸਖਤ ਹੈ ਉੱਥੇ ਹੀ ਰੋਸ ਵਜੋਂ ਜਿੱਥੇ ਆ ਪੁਤਲੇ ਫੂਕੇ ਗਏ ਉੱਥੇ ਹੀ ਹਰ ਪੰਜਾਬ ਅਭੀ ਨੂੰ ਅਪੀਲ ਕਰਦੇ ਮੰਡ ਦਾ ਕਹਿਣਾ ਸੀ ਕਿ ਮਹਿਰੋ ਦਾ ਹਰ ਕੋਈ ਜਮਕੇ ਵਿਰੋਧ ਕਰੇ ਬਟਾਲਾ ਤੋਂ ਬਿਊਰੋ ਰਿਪੋਰਟ ਪਹਿਲਾਂ ਜੈ ਸ਼੍ਰੀ ਰਾਮ ਭਾਰਤ ਮਾਤਾ ਦੀ ਜੈ ਵਾਹਿਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਨਕਲੀ ਰਹਿੰਗ ਅਮਰਤਪਾਲ ਮਹਿਰੋ ਸ਼ਹਿਜ਼ਾਦ ਪੱਟੀ ਦਾਜ ਸੁਹਾ ਕੀਤਾਜ ਇਹ ਦੋਨੇ ਮਿਲ ਗਏ ਨੇ ਇਹ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਲੇਕਿਨ ਇਹ ਲੋਕ ਅਮਰਤਪਾਲ ਮੈਰੋ ਬਲੈਕਮੇਲਰ ਆਦਮੀ ਹੈ ਬਲਾਤਕਾਰੀਆਂ ਹੈ ਔਰ ਕਤਲਾ ਹੈ ਅਮਰਤਪਾਲ ਮੈਰੋ ਦੇ ਹਰ ਰੋਜ਼ ਪੁੱਤਲੇ ਭੂਕੋ ਇਹ ਕਹਿ ਰਿਹਾ ਗੁਰਸਮਰਨ ਸਿੰਘ ਮੰਡ ਅਪੀਲ ਕਰ ਰਿਹਾ ਲੋਕਾਂ ਨੂੰ ਪਰ ਇੱਕ ਹੋਰ ਅਪੀਲ ਵੀ ਕਰ ਰਿਹਾ ਅਮਰਤਪਾਲ ਮੈਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਇਹ ਖੁਦ ਗਿੱਦਰ ਦੀ ਲਾਜ ਭੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਬਲਦੋਸ ਦੇ ਸਾਹਮਣੇ ਪੇਚ ਹੁੰਦਾ ਆਪਣੇ ਨਾਲ ਦੇ ਸਾਥੀਆਂ ਦੇ ਧੋਖਾ ਦੇ ਕੇ ਆ ਬਾਹਰ ਭੱਜ ਗਿਆ ਇਹਨੇ ਪਹਿਲਾਂ ਵੀ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਅਮਰਜ਼ਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ ਉਹ ਤੜਵਾਏ ਉਹਨਾਂ ਨੂੰ ਅੰਦਰ ਕਰਾਤਾ ਤੇ ਬਾਹਰੋਂ ਆ ਫੜਨੇ ਗੇ ਲੈ ਗਿਆ ਆ ਭੱਜ ਗਿਆ ਇਹ ਹਰ ਵਾਰ ਗਦਾਰ ਆ ਇਹ ਮਢਲੋ ਸਿੱਖ ਨਹੀਂ ਹੈਗਾ ਮੁੱਢੋ ਇਹ ਮੁੱਢੋ ਮੁਸਲਮਾਨਾ ਨਕਲੀ ਪਹਿਰਾਵਾ ਪਾ ਕੇ ਭੋਲੇ ਭਾਲੇ ਸਿੱਖਾਂ ਨੂੰ ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ ਇਹ ਅੱਜ ਇਹ ਦबई ਦੀ ਸੈਰ ਕਰ ਰਿਆ ਮੈਨੂੰ ਇਹ ਵੀ ਡਰਾ ਕਿਤੇ ਲੰਡਨ ਨਾ ਭਾਜੇ ਦੋ ਨੰਬਰ ਖਾਤੇ 'ਚ ਇਹਨੂੰ ਪੰਜਾਬ ਪੁਲਿਸ ਤੁਰੰਤ ਫੜੇ ਇਹਨੂੰ ਇਨਕਾਉਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ ਲੱਤਾਂ ਹੀ ਗੋਲੀਆਂ ਬਜੜੀਆਂ ਨੇ ਇਹਦੇ ਛਾਤੀ 'ਚ ਬਜੜੀ ਚਾਹੀਦੀ ਸੀ ਦੀ ਗੋਲੀ ਪੰਜਾਬ ਪੁਲਿਸ ਠਾ ਠਾ ਮਾਰੇ ਇਹ ਜੇ ਗੰਦੇ ਆਂਡਿਆਂ ਨੂੰ ਸਾਨੂੰ ਪਰਵਾਹ ਨਹੀਂ ਹੈ ਇਹ ਜਿਹੜੀਆਂ ਧਮਕੇ ਦਿੰਦਾ ਇੱਕ ਮਾਰੀ ਆ ਪੰਜ ਹੋਰ ਮਾਰਾਂਗੇ ਬੜੀਆਂ ਪਾਰਕਿੰਗਾਂ ਨੇ ਉਹ ਪਿਓ ਦੇ ਪੁੱਤਾਂ ਹਰਾਮ ਦੇ ਦੱਲਿਆ ਤੈਨੂੰ ਗਾਲਾਂ ਕੱਢ ਰਿਹਾ ਮੈਂ ਗੁਰਸਿਮਰ ਸਿੰਘ ਮੰਡਰੂ ਦੇਖ ਕਗਰ ਪਲਾਜੇ ਨੂੰ ਦੇਖ ਮਿੰਟੂ ਨੂੰ ਦੇਖ ਲਾ ਦੂ ਤੂੰ ਕੁਛ ਨਹੀਂ ਕਰ ਸਕਦਾ ਤੋ ਗਿੱਦਰ ਦੇ ਲੋਕ ਆ ਤੇ ਬੱਬਰ ਖਾਲਸੇ ਦੇ ਧਮਕੇ ਦਿੰਦੇ ਆ ਕਹਿੰਦੇ ਸ਼ਹਿਜ਼ਾਦ ਪੱਟੀ ਨਾਲ ਤੂੰ ਜਾ ਰਿਹਾ ਵਾ ਮਿਲ ਰਿਹਾ ਵਾ ਇਹ ਨਾਲ ਕੁਛ ਨਹੀਂ ਹੋਣਾ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਵਾ ਥੋੜਾ ਜਿਹਾ ਸ਼ਾਂਤੀ ਰੱਖੋ ਜੇ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ ਜਦੀ ਥਾਣੇ ਚਲੇ ਜਾਓ ਪ੍ਰਸ਼ਾਸਨ ਕੋਲੇ ਚਲੇ ਜਾਓ ਤੁਹਾਨੂੰ ਡਰਨ ਦੀ ਲੋੜ ਨਹੀਂ ਮਾਫੀਆ ਨਾਲ ਵਾਂਗੂ ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ ਨਹੀਂ ਪਾਉਣੇ ਆ ਮਾੜੇ ਮੋਟੇ ਸਹੀ ਪਾ ਲੋ ਜੇ ਗਲਤਾਂ ਬੰਦ ਕਰਦੇਓ ਜੇ ਤੁਹਾਡੀ ਲਤਾਰੀ ਭਾਰ ਚੱਲਦੀ ਆ ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜਿਹੜਾ ਪਰਫਾਰਮਾ ਬਣਾ ਦੋ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ ਆਹ ਕੰਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੇ ਇਕੱਲੇ ਇਕੱਲੇ ਰਹੀ 510 ਨਹੀਂ ਹੈ ਗਿਆ ਪੰਜਾਬ ਦੇ ਕਰੋੜਾ ਲੋਕ ਨੇ ਕਿਹਨਾਂ ਕਿਹਨਾਂ ਨੂੰ ਮਾਰੋਗੇ ਤੁਸੀਂ ਇਹ ਪਿਆਰ ਨਾਲ ਸਮਝਾਉਣ ਵਾਲੀ ਗੱਲ ਆ ਇਹਨਾਂ ਲੋਕਾਂ ਦਾ ਧਾਰ ਰੋਟੀ ਦਾ ਬੰਦੋਬਸਤ ਕਰਿਓ JSGPC ਅੱਤਵਾਦੀਆਂ ਨੂੰ 20-20 ਹਜ਼ਾਰ ਰੁਪਏ ਦੇ ਰਹੀ ਆ ਤਾਂ 20-20 ਹਜ਼ਾਰ ਇਹਨਾਂ ਨੂੰ ਦੇ ਦਿੰਦੇ ਇਹਨਾਂ ਦੀ ਰੋਟੀ ਰੋਜੀ ਚੱਲ ਜਾਂਦੀ ਸੀ ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਦਾ ਰੋਲਾ ਪਾਇਆ ਕੰਟੈਂਟ ਮਾੜੇ ਆ ਲੋਕ ਦੇਖਦੇ ਕਿਉਂ ਨੇ ਲੋਕ ਬਲੌਕ ਮਾਰਨ ਦਵਾਰੇ ਚੜ੍ਹ ਨਹੀਂ ਨੀ ਉਹ ਇਸ ਕਰਕੇ ਨਾ ਲੋਕਾਂ ਨੂੰ ਵੀ ਕਹਾਂਗਾ ਦੇਖੋ ਨਾ ਬੰਦ ਕਰ ਦਿਓ ਲੋਕਾਂ ਦਾ ਸਵਾਲ ਆ ਲੱਗ ਦੇਖਦੇ ਪਏ ਆ